ਜਦੋਂ ਤੇਰੇ ਠੋਕਿਆ ਰੱਖ ਕੇ ਦੋ ਦੋ ਸਪੀਡ ਤੇ ਅੱਠ ਸੂਈ ਵਾਲਾ ਕਰਕੇ ਇਹ ਹੌਲ ਪਾਈ।
ਮੈਂ ਜੀ
ਆਪਾਂ ਝੂਟਾ ਲੈਣਾ ਜੀ।
ਝੂਟਾ ਲੈਣਾ?
ਹਾਂਜੀ ਜੀ।
ਤੂੰ ਲੈਣਾ ਝੂਟਾ?
ਹਾਂਜੀ।
ਤੈਨੂੰ ਦਵਾਉਣੇ ਝੂਟਾ, ਤੈਨੂੰ ਬਹਾਉਣੇ ਦੋ ਨੀਲੇ ਘੋੜੇ ਤੇ। ਫੜ ਬਾਹ ਫੜ ਦੀ ਓਏ, ਟੈਟੂ ਵੇਖੇ।
ਆ ਬਈ ਯਾਰ ਗਲਤ ਬਣ ਗਿਆ। ਟੈਟੂ ਵੇਖੋ, ਲਿਖਾਈ ਵੇਖੋ,
ਆ ਵੇਖੋ ਜੀ, ਮੁੰਡੇ ਦਾ ਨਾਂ ਗੁਰਵੀਰ ਸਿੰਘ ਉਰਫ ਗਾਂਧੀ ਤੇ ਗੱਲ ਗੁਰਵੀਰ ਵਾਗ ਦੇ ਥੱਲੇ ਡਰਦੀਆਂ ਪਈਆਂ।
ਆ ਵੇਖੋ।
ਕਰੋ ਚੈੱਕ ਨੈਕ ਜੀ ਬਈ ਮਿੱਤਰੋ। ਲਓ ਬਈ ਮਿੱਤਰੋ, ਆ ਲੱਗਣਗੇ ਜੀ ਬਈ ਮਿੱਤਰੋ। ਕੈਮਰੇ ਦੀ ਚੈੱਕ ਸੈਟਿੰਗ ਕਰਦੇ ਹੋਏ ਸੰਘਾ ਸਾਹਿਬ। ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਮਿੱਤਰੋ, ਕੈਮਰੇ ਲੱਗੀ ਜਾਂਦੇ ਆ ਤੇ ਚੜੇ ਸੀ ਆਪਾਂ ਤਾਂ ਮੈਂ ਕਿਹਾ ਚੱਲ ਵੀਡੀਓ ਬਣਾ ਲਈ ਜਾਵੇ ਥੋੜੀ ਜਿਹੀ ਮੌਸਮ ਦੀ। ਦੇਖੋ ਤੁਸੀਂ ਮੌਸਮ ਕਰੋ ਚੈੱਕ। ਉਹ ਲੱਗਿਆ ਆਪਣਾ ਰਿੰਗ ਲੱਗਾ ਉਧਰ ਤੇ ਪਹਿਲਾਂ ਉੱਥੇ ਲੱਗਾ ਸੀਗਾ, ਉੱਥੋਂ ਲਾਹ ਤਾ, ਪਾਣੀ ਖੜ ਜਾਂਦਾ ਸੀ ਜ਼ਿਆਦਾ ਤੇ ਲੱਗੀ ਜਾਂਦੇ ਕੈਮਰੇ। ਤੇ ਆ ਜਾ ਤਾਂ ਹੀ ਆ ਕੇ ਫੜਾ ਦੇ ਬਸ। ਆ ਜੀ ਮਿੱਤਰੋ, ਕੁਛ ਇਹੋ ਜਿਹਾ ਲੱਗਦਾ ਮਾਹੌਲ ਕੋਠੇ ਤੋਂ ਘੋੜੀਆਂ ਦਾ। ਆਹ ਉੱਥੇ ਆਪਣੀ ਹੁੰਦੀ ਹੈ ਸੁੰਦਰਾ, ਇੱਥੇ ਆਪਣੀ ਨਿਰਵਾਣੀ ਹੁੰਦੀ ਆ। ਤੇ ਆ ਪੱਠੇ ਤੇ ਉਹ ਟੋਕਿਆ ਹੋਇਆ ਵਾ, ਪੱਠੇ ਕੁਤਰਨ ਵਾਲੀ ਮਸ਼ੀਨ ਆ। ਤੇ ਉਹ ਉੱਥੇ ਆਪਣੇ ਕਮਰੇ 'ਚ ਅੰਦਰਲੇ ਕਮਰੇ ਬਣੇ ਘੋੜੀਆਂ ਵਾਲੇ ਤੇ ਉੱਥੇ ਘੋੜੀਆਂ ਬੰਨ੍ਹਦੇ ਹੁੰਦੇ ਆਪਾਂ। ਮੀਂਹ ਬਹੁਤ ਅੱਜ ਤੇ ਮੌਸਮ ਦੇਖੋ ਤੁਸੀਂ, ਮੀਂਹ ਦੇ ਵਿੱਚ ਹੀ ਕੈਨਮਨ ਕੈਨਮਨ ਹੋ ਰਹੀ ਆ। ਤੇ ਆਹ ਕੈਂਪ ਸਾਡੇ ਕੈਮਰੇ ਲਾਉਣ ਵਾਲੇ ਵੀਰ ਆ ਰਹੇ ਜੀ। ਆ ਜਾਓ ਆ ਜਾਓ ਭਲਵਾਨ ਜੀ।
ਹਰਮਨ ਖੋਸੇ ਨੇ ਕਹਿਣਾ ਮੇਰੀ ਕਾਪੀ ਕਰ ਲਈ।
ਆਹ ਹਰਮਨ ਖੋਸੇ ਨੇ ਕਹਿਣਾ ਮੇਰੀ ਕਾਪੀ ਕਰ ਲਈ। ਆਹ ਬੰਦਾ ਉਹੀ ਹੈ ਜੀ, ਹਰਮਨ ਖੋਸੇ ਦਾ ਵਲੌਗ ਦੇਖ ਸਕਦੇ ਹੋ, ਉਹਦੇ ਵਿੱਚ ਵੀ ਉਹੀ ਕੈਮਰੇ ਲਾ ਕੇ ਆਏ ਸੀ ਤੇ ਆਪਣੇ ਵੀ ਇਹੀ ਕੈਮਰੇ ਲਾ ਰਿਹਾ ਅੱਜ। ਇਹ ਹੈ ਗੁਰੂ ਨਾਨਕ ਜੀ ਕਾ ਬੋਲਦ। ਲੈ ਗਏ ਲੈ ਗਏ ਲੈ ਗਏ ਲੈ ਗਏ।
ਚੈੱਕ। ਲਓ ਵੀ ਮਿੱਤਰੋ, ਆ ਲੱਗਣਗੇ ਕੈਮਰੇ ਤੇ ਆ ਮਿਸਤਰੀ ਸਾਹਿਬ ਨੇ। ਹੈਲੋ ਮਿਸਤਰੀ ਸਾਹਿਬ, ਸਤਿ ਸ਼੍ਰੀ ਅਕਾਲ।
ਇਸ ਗੱਲ ਭਰਾਵਾ, ਪਹਿਲਾਂ ਹੱਥ ਪਾਸ ਕਰ।
ਹੌਲੀ ਹੌਲੀ ਬੋਲਣਾ ਚ ਰਗਾ ਬੈਠੀ ਆ ਵੀਰੇ।
ਇੱਕ ਮਿੰਟ ਸੀ ਯਾਰ ਇੱਥੇ।
ਕੀ ਸੀ? ਲੈ ਮਿਸਤਰੀ ਸਾਹਿਬ ਦਾ ਨਾਟਕ ਬਾਜ ਗਿਆ ਮਿੱਤਰੋ।
ਆ ਲੈ।
ਲੈ ਯਾਰ, ਲਓ ਜੀ, ਗੱਲ ਕਰ ਲਓ।
ਨਾ ਹੋਰ ਕੀ, ਮੈਂ ਕੀ ਗੱਲ ਕਰ ਲਾ।
ਕਿਹੜੀ ਕੰਪਨੀ ਦਾ ਮਿਸਤਰੀ ਸਾਹਿਬ ਇਹ? ਬਾਕੀ ਲਾ ਕੇ ਵੇਖਦੇ ਆ ਕਿਹੋ ਜਿਹੀ ਕੁਆਲਿਟੀ ਆ।
ਇੱਕੇ ਕੰਪਨੀ ਲਾਉਣੇ ਹੋਰੇ ਕੋਈ ਤੇ ਅੱਡੋ ਅੱਡੀ ਕੰਪਨੀਆਂ?
ਹੂੰ।
ਇੱਕੋ ਇੱਕੋ ਇਹਨਾਂ ਦੇ ਇਹੀ ਯਾਰ, ਇਹ ਹੀ ਲਾਉਂਦੇ ਜ਼ਿਆਦੇ।
ਇੱਕੋ ਹੀ ਹੁੰਦੀ ਹੈ।
ਅੱਛਾ।
ਲਓ ਵੀ ਮਿੱਤਰੋ, ਆ ਗਏ ਭਲਵਾਨ ਜੀ ਕੈਮਰਾ ਲੈ ਕੇ ਤੇ ਡਰਦੀਆਂ ਪਈਆਂ। ਕਰੋ ਚੈੱਕ ਨੈਕ। ਆ ਜਾ। ਆ ਗਈ ਆਪਣੀ ਨਿਰਵਾਣੀ। ਉਹ ਇਹਦੀ ਮਾਂ ਨੀ ਗੀ, ਇਹਦੀ ਲਾ ਲਓ ਤੁਸੀਂ ਮਾਸੀ ਵੀ ਲਾ ਲਓ, ਕਿਉਂਕਿ ਆਪਾਂ ਇਹਦੀ ਮਾਂ ਨੂਰੀ ਸੀ ਜਿਹੜੀ ਉਹ ਵੇਚਤੀ ਸੀ। ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਆ ਉਹਨਾਂ ਨੂੰ ਤਾਂ ਪਤਾ ਹੋਊਗਾ। ਤੇ ਇਹ ਆਪਾਂ ਹੁਣ ਲੈ ਕੇ ਆਂਦੀ, ਇਹਨੂੰ ਹੋ ਗਏ ਤਿੰਨ ਚਾਰ ਤਿੰਨ ਤੋਂ ਚਾਰ ਮਹੀਨੇ ਹੋ ਗਏ ਲੈ ਕੇ ਆਂਦੀ ਨੂੰ। ਗੁਜਰਾਤ ਸਾਈਡ ਤੋਂ ਆਈ ਆ ਇਹ ਤੇ ਉਹ ਵਧੀਆ ਘੋੜੀ ਆ, ਸੂਣ ਵਾਲੀ ਆ ਬਸ ਇਹ ਵੀ ਦੋਵਾਂ ਤਿੰਨਾਂ ਮਹੀਨਿਆਂ ਨੂੰ। ਹਾਂ, ਖੁਰਲੀ 'ਚ ਹੈ ਕੁਛ ਇਹਦੇ?
ਨਾ, ਉਹ ਲੈਣ ਗਏ ਹੋਏ ਆ, ਖਾਲੀ ਆ ਜਮਾ।
ਠੀਕ ਸੰਗੇ ਓਏ, ਮੈਨੂੰ ਲੱਗਦਾ ਨਹੀਂ ਵੀ ਕਵਰ ਕਰੂਗਾ ਸੰਘਾ ਸਾਹਿਬ।
ਕਰੂਗਾ।
ਦੇਖ ਲਓ ਜੀ, ਆਹ ਲੌਕ ਦੇਖ ਲਈ ਮਾੜਾ ਜਿਹਾ ਆਪਦੇ ਹਿਸਾਬ ਨਾਲ ਬਾਈ। ਮੈਂ ਪੰਗੇ ਲੈਂਦੇ ਲੈਂਦੇ ਲਾ ਦਿੱਤਾ, ਢਿੱਲਾ ਜਿਹਾ ਲੱਗਦਾ। ਆਹ ਕੈਮਰੇ ਜੀ ਦਊਆ ਕੰਪਨੀ ਦੇ ਹਨਾ,
ਦਊਗਾ ਹੀ ਦਊਗਾ।
ਦਊਆ ਕੰਪਨੀ ਦਾ। ਦੇਖੋ ਜਗਦਾ ਬਲਬ ਵਿੱਚ ਤੇ
ਇਹ ਤੇ ਹੂਟਾ ਨਹੀਂ ਲੈ ਸਕਦੇ।
ਹਜੇ ਨਹੀਂ ਲੈ ਸਕਦੇ, ਛੋਟੀ ਆ ਅਜੇ ਵਾਲੀ। ਬੱਚਾ ਹੁਣ ਤੂੰ ਭਾਲੇਗਾ, ਤੂੰ ਭਾਲੇਗਾ ਉੱਥੇ ਉਹਦੇ ਕੁਆਂਟਲ ਦਾ ਬੰਦਾ, ਫਿਰ ਇਹ ਕਿਵੇਂ ਭਾਲੂ?
ਹੈਂ? ਨਾ।
ਇਹ ਵੀ ਬੱਚਾ ਤੇ ਤੂੰ ਵੀ ਬੱਚਾ ਜੀ।
ਲੱਗੀ ਖਾਣ ਆ ਗਏ ਸੇਵਾਦਾਰ। ਸੇਵਾਦਾਰ ਹਾਂ ਕਿਵੇਂ ਆ? ਚੱਲ
ਬਈ ਇਹਦਾ ਟੋਕਰੇ ਨੇ ਮੂੰਹ ਮਾਰ ਲੱਗ ਪਈ।
ਖੁਰਲੀ ਚ ਵੇਖੀ ਕੁਝ ਕੀ ਸੀ ਖੁਰਲੀ ਚ?
ਉਹ ਨੀਰਾ ਹੀ ਇਸਕੋ ਪਕੜ।
ਪਹਿਲਾਂ ਨੀਰਾ ਸੀਗਾ ਤੇ ਹੱਥ ਨਹੀਂ ਮਾਰਨਾ ਹੁੰਦਾ, ਹੱਥ ਮਾਰ ਕੇ ਪੁੱਤ ਵੇਖੀ ਹੁੰਦਾ ਪਹਿਲਾਂ।
ਹੈਨੀ।
ਉਹ ਨੀਰਾ ਹੀ ਵੇਲਾ ਵੀ ਆਵੇ।
ਹੱਥ ਨੀਰੇ 'ਚ ਹੱਥ ਮਾਰੀ ਹੁੰਦਾ ਅੰਕਲ।
ਅੱਛਾ ਬਾਈ ਜੀ, ਸੌਰੀ ਬਾਈ ਜੀ, ਮੈਨੂੰ ਪਤਾ ਨਹੀਂ ਲੱਗਾ ਸੀ।
ਹਾਂ ਹਾਂ ਹਾਂਜੀ ਹਾਂਜੀ, ਆਓ ਮਾੜਾ ਬਾਹਰ ਤੁਹਾਨੂੰ ਦੱਸਦਾ ਜੀ ਮਾੜਾ
ਹਾਂ।
ਬਈ ਜੀ, ਅੱਜ ਆਪਾਂ ਝੂਟਾ ਲੈਣਾ ਜੀ।
ਮੈਂ ਜੀ। ਝੂਟਾ ਲੈਣਾ
ਉੱਤੇ ਵਾ ਇਹਨੂੰ।
ਹਾਂਜੀ ਜੀ।
ਤੂੰ? ਲੈਣਾ ਝੂਟਾ?
ਹਾਂਜੀ।
ਤੈਨੂੰ ਦਵਾਉਣਾ ਝੂਟਾ, ਤੈਨੂੰ ਬਹਾਉਣੇ ਦੋ ਨੀਲੇ ਘੋੜੇ ਤੇ।
ਉੱਤੇ ਪਾਉਣਾ ਇਹਨੂੰ।
ਆਪਾਂ ਨੀਲਾ ਘੋੜਾ ਵੀ ਆ ਹੀ ਜਾਣਾ ਇੱਥੇ, ਕੋਈ ਨਹੀਂ ਟੈਨਸ਼ਨ ਨਾ ਲੈ। ਤੇ ਆ ਸਾਡੀ ਜ਼ੈਡ ਪਲੱਸ ਸਿਕਿਉਰਿਟੀ ਆ ਜੀ, ਤੇ ਕਰੋ ਚੈੱਕ।
ਹਲਾ ਬਈ।
ਹਾਂ ਬਈ, ਤੇ ਹੋ ਗਿਆ ਮਸਤ। ਤੇ ਉਧਰ ਸਾਡੀ ਸੰਘਾ ਸਾਹਿਬ
ਕੈਮਰਾ ਫਿੱਟ ਕਰੀ ਜਾਂਦੇ ਆ।
ਵੇਖੀ ਇਧਰੋਂ ਇਧਰੋਂ ਨਾ ਫਿੱਟ ਕਰ ਦੇਵੇ।
ਉਧਰ ਹੋਰ ਦੰਦ।
ਟੋਕਰਾ ਨਹੀਂ ਪਤਾ ਮੂਹਰੇ, ਟੋਕਰੇ ਤੋਂ ਡਰੂ ਤੇ ਇੱਥੋਂ ਨਹੀਂ ਡਰਨੀ। ਟੋਕਰੇ ਦੇ ਨਾਲ ਭਰਾ ਤੇਰੇ ਲੱਤ ਮਾਰ ਦੇਵੇ। ਮੈਂ ਗਾਂਧੀ ਨਾ ਕੇ ਗੁੱਥ ਲਾਉਂਦੀ, ਗਾਂਧੀ ਨਾ ਕੇ ਗੁੱਥ ਲਾਉਂਦੀ।
ਲੰਘ ਜਾ,
ਹਾਂ, ਕੌਣ ਨਹੀਂ ਕਹਿੰਦੀ ਸ਼ਰਤਾਂ ਮੇਰੀ ਜਾ, ਪੱਕੀ ਗੱਲ।
ਲੰਘ ਜਾ।
ਇਹਨੂੰ ਕਦੋਂ ਪਤਾ ਲਾਉਣਾ?
ਆ ਸ਼ਖਸੀਅਤ ਨੰਗੀ ਹੈ ਮੇਰੇ ਵੀਰਿਓ।
ਲਿਆ ਇਹ ਕੈਮਰਾ।
ਉਹ ਸੰਘਾ ਸਾਹਿਬ ਓਏ ਕਿਹਨੂੰ ਕਹਿਣਾ ਹੈ? ਹਾਂ ਚਾਚਾ ਨਾਲ ਤਾਇਆ।
ਤੂੰ ਵੀ ਦਾ ਰਾਤ ਵੇਖ ਪੱਠੇ ਵੇਲੇ ਪੁੱਤ ਪੁੱਤ ਨਾ ਕਿ ਮੈਂ ਬਾਹੀ ਖਵਾਉਣੀ ਤੈਨੂੰ ਫੜ ਕੇ ਵੇਖ।
ਇੰਨਾ ਝੂਟਾ ਲੈਣ ਨੂੰ ਉੱਤੇ ਬਹਿ ਜਾਂਦੇ ਹੁੰਦੇ ਆ ਤੇ ਨੀਰਾ ਕਿਹਨੇ ਪਾਉਣਾ ਹੁੰਦਾ? ਪੁੱਤ ਹੀ ਨੀਰਾ ਵੀ ਪਾਇਆ ਜਾ।
ਸੇਵਾ ਕਿਹਨੇ ਕਰਾਵਾ? ਸਤਿ ਸ੍ਰੀ ਅਕਾਲ।
ਇਹਦਾ ਸੱਤ ਵਜੇ ਨਹੀਂ ਜਾਣਾ ਹੋਊ।
ਹੋਰ ਇੱਕ ਵਾਰੀ ਹੋਰ ਹੋਰ ਥੱਲੋਂ ਦੀ ਲੰਘ ਕੇ ਦਿਖਾ।
ਅਜਾ।
ਚੱਲ ਇਹ ਥੱਲੋਂ ਦੀ ਲੰਘ
ਨਹੀਂ ਬਈ।
ਵੇਖ ਲਾ।
ਬਈ ਮੈਨੂੰ ਜਾਣ ਪਿਆ ਨੀ।
ਜਾਣ ਤਾਂ ਜਾਣ ਤਾਂ ਇਹਨੇ ਵੀ ਪਿਆਰੀ, ਤਾਂ ਹੀ ਇਹਨੇ ਲੱਤਾਂ ਮਾਰਨੀਆਂ।
ਅੱਗੇ ਤਾਂ ਵੱਜ ਗਿਆ, ਹੁਣ ਨਹੀਂ ਲੱਗੂਗਾ।
ਜਾਨ ਪਿਆਰੀ ਤਾਈ ਉਦੋਂ ਪਤੰਗ ਡਾਉਂਦੇ ਦਿਖੀ।
ਤੇ ਮੈਂ ਹੀ ਖੜਾ ਪਿੱਛੇ ਮੇਰੇ, ਵੇਖ ਲਾ ਧੌਣ ਤੱਕ ਹੁਣ ਕਹਿੰਦਾ ਮਾਰ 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 ਪਤਾ ਮਾਰ ਮਾਰ ਸੁੰਦਰਾ ਮਾਰ ਜੋੜ ਕੇ। ਉਹ ਜਿਹੜੇ ਹੱਥ ਤੇ ਟੈਟੂ ਬਣਾਇਆ, ਟੈਟੂ ਦਿਖਾਈ ਕੀ ਬਣਿਆ ਪਤਾ?
ਉਹ ਭਰਾਵਾ ਗਲਤ ਬਣ ਗਿਆ।
ਸਿੰਘ ਗੁਰਵੀਰ ਬਾਈ ਜੀ।
ਦਿਖਾ ਨਿੱਕੂ, ਯਾਰੀ ਨਹੀਂ ਪਰ ਆਪਣੀ
ਉਹ ਗਲਤ ਬਣ ਗਿਆ।
ਲਿਆ ਸ਼ਰਮ।
ਯਾਰੀ ਨਹੀਂ ਆਪਣੀ। ਫੜ ਬਾਹ ਫੜ ਦੀ ਓਏ, ਟੈਟੂ ਵੇਖੀਏ।
ਉਹ ਬਈ ਯਾਰ ਗਲਤ ਬਣ ਗਿਆ।
ਟੈਟੂ ਵੇਖੋ, ਲਿਖਾਈ ਵੇਖੋ,
ਆ ਵੇਖੋ ਜੀ, ਮੁੰਡੇ ਦਾ ਨਾਂ ਗੁਰਵੀਰ ਸਿੰਘ ਉਰਫ ਗਾਂਧੀ। ਤੇ ਗੱਲ ਗੁਰਵੀਰ ਵਾਗ ਦੇ ਥੱਲੇ ਦਿਲ ਪਾਉਂਦਾ ਸੀ।
ਆ ਵੇਖੋ,
ਆਹ ਦੇਖੋ ਨਿੱਕੇ ਨਿੱਕੇ ਜਵਾਕ ਜਵਾਕ ਨਿੱਕੇ ਨਿੱਕੇ ਜਵਾਕ ਨਹੀਂ ਹਟਦੇ। ਗਾਂਧੀ ਬਾਬਾ ਬਾਹ ਵੱਢ ਕੇ ਦਿਖਾ ਦੇਣਾ। ਆਹ ਦੇਖੋ ਦਿਲ ਪਾਉਂਦਾ ਸੀਗਾ ਤੇ ਸਿੰਘ ਵੇਖੋ ਤਾਂ ਲਿਖਿਆ ਇਹਨੇ।
ਤੇ ਆ ਸਿੰਘ ਦਾ ਬਾਈ।
ਬਈ ਜੀ ਗਲਤ ਲਿਖਿਆ ਗਿਆ।
ਹਾਂ ਲਿਖਾਈ ਵੇਖੋ ਤੇ ਦਿਲ, ਤੁਸੀਂ ਦਿਲ ਵੇਖੋ, ਦਿਲ ਵਾਇਆ।
ਲਿਖਾਈ ਵੇਖੋ ਮੇਰੇ ਵੀਰੋ, ਟੌਪ ਦੀ ਹੈ। ਦਿਲ ਵੇਖੋ, ਇਹ ਪਹਿਲਾਂ ਬਣਾਉਂਦਾ ਰਿਹਾ ਹੈ।
ਆਹ ਮੁੰਡਾ ਵੇਖੋ। ਹੂੰ, ਇਹ ਬਣਾਉਂਦਾ ਰਿਹਾ, ਕੋਈ ਗੱਲ ਡੂੰਘੀ ਹੈ
ਹਾਂਜੀ।
ਹੈਨਾ। ਦਾਲ ਚ ਕੁਛ ਕਾਲਾ ਕਿ ਦਾਲ ਹੀ ਕਾਲੀ ਹੈ?
ਗਾਂਧੀ ਕਾ।
ਗਾਂਧੀ ਦਾ ਕਾਲਾ ਹੀ ਹੈ, ਦਾਲ ਦਾ ਪੁੱਛਦਾ।
ਲੱਗ ਗਿਆ ਮਿੱਤਰੋ ਕੈਮਰਾ ਤੇ ਸ਼ਰਤ ਲੱਗ ਗਈ ਸਾਡੀ।
ਦੋ ਵਾਰੀ।
ਮੈਂ ਇਹਨੂੰ ਕਹਿ ਰਿਹਾ ਵੀ ਆ ਸਾਰਾ ਕਮਰਾ ਕਵਰ ਨਹੀਂ ਹੋਣਾ ਤੇ ਉਹ ਥਾਂ ਰਹਿ ਜੂ ਇੰਨੀ ਨਹੀਂ, ਇਹ ਕਹਿੰਦਾ ਨਹੀਂ ਸਾਰਾ ਹੋਊਗਾ। ਤੇ ਚਲੋ ਵੇਖਦੇ ਆਂ ਕੀ ਬਣਦਾ।
ਬਈ ਤੇਰੀ ਲਿਬੜੀ ਜਾਂਦੀ।
ਮਿਸਤਰੀ।
ਸੰਗਾ ਸਾਹਿਬ ਹੋ ਜੂ
ਹੋ ਜੂ ਹੋ ਜੂ।
ਬਈ ਤੇਰੀ ਲਿਬੜੀ ਜਾਂਦੀ।
ਪੱਕੀ ਗੱਲ?
ਕੀ?
ਬਈ ਤੇਰੀ ਲਿਬੜੀ।
ਉਹ ਮਿੱਤਰੋ ਲੱਗ ਚੁੱਕਾ ਕੈਮਰਾ।
ਇਹਦਾ ਭਾਵ ਅਰਥ ਆ ਕਿ ਮੈਨੂੰ ਮੁੱਕ ਗਏ।
ਮਿੱਤਰੋ
ਉਹ ਥੋੜਾ ਹੋਰ ਪਿੱਛੇ ਕਰਕੇ ਲਾ ਹੁੰਦਾ ਸੀ।
ਕਿੱਧਰ ਹੋਰ ਪਿੱਛੇ?
ਥੋੜਾ ਜਿਹਾ ਪਿੱਛੇ ਨੂੰ ਲੱਗ, ਕੰਧ ਨਾਲ ਲੱਗ ਜਾਂਦਾ ਨਾ।
ਥੋੜਾ ਜਿਹਾ ਪਿੱਛੇ ਉਹ ਤੇ ਪਾਈਪਾਂ ਦਾ
ਹੁਣ ਵੀ ਸਹੀ ਹੈ ਵੈਸੇ ਤਾਂ।
ਬਾਹਰ ਪਾਈਪਾਂ ਤੋਂ ਤਾਂ ਬਾਹਲਾ ਪੱਕੇ ਨੇ।
ਥੋੜਾ ਨੀਵਾਂ ਕਰ ਦੇਣਾ ਸੀ।
ਸੰਗਾ ਸਾਹਿਬ ਦਿਖਾਇਓ ਫੋਨ 'ਚ। ਉਹ ਵੀ ਦੰਦੀ ਵੱਡੀ ਜੀ।
ਗਧਾ ਹੈ ਫਿਰਦਾ ਪੀਲੀਏ ਪਕੜਨ ਦੇ ਵਿੱਚ। ਜਦੋਂ ਤੇਰੇ ਠੋਕਿਆ ਰੱਖ ਕੇ ਤੇ ਤੇਰੀ ਪੀੜ ਤੇ।
ਅੱਜ ਸੂਈ ਵਾਲਾ ਕਰਕੇ ਇਹ ਹੌਲ ਪੈ।
ਹਾਂਜੀ ਬਈ, ਲਾਗੇ ਕੈਮਰੇ ਤੇ ਆਹ ਬਾਈ ਕਹਿੰਦਾ ਤੁਹਾਡੇ ਐਲ ਈ ਡੀ 'ਚ ਨੁਕਸ ਆ ਤੇ ਐਲ ਈ ਡੀ ਚੇਂਜ ਕਰਾਂਗੇ ਆਪਾਂ। ਤੇ ਇਹ ਆਪਣਾ ਅੱਜ ਦਾ ਵਲੌਗ ਸੀ, ਇਹੀ ਵੀਡੀਓ ਸੀਗੀ।
ਹਾਂ, ਨੂਰੀ ਵਰਗੀ ਬਣ ਗਈ ਜਮਾਂ।
ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਧੰਨਵਾਦ।